ਸਖੀ ਸਰਵਰ ਦੇ ਚੇਲਿਆਂ ਦੇ ਵਿੱਚ ਇੱਕ ਬਹਿਲੋ ਭਗਤ ਸੀ, ਜੋ ਮਾਲਵੇ ਦੇ ਨਗਰ ਫੱਫੜੇ ਦਾ ਰਹਿਣ ਵਾਲਾ ਸਿੱਧੂਆਂ ਦਾ ਮੁੰਡਾ ਸੀ। ਉਹ ਹਰ ਸਾਲ ਨਿਗਾਹੇ ਜਾਂਦਾ ਤੇ ਗ੍ਰਹਿਸਤੀਆਂ ਦੇ ਵਾਲਾ ਲਿਬਾਸ ਛੱਡ ਪੀਰਾਂ ਵਾਲਾ ਲਿਬਾਸ ਪਾ ਲਿਆ। ਹੱਥ ਦੇ ਵਿੱਚ ਲੋਹੇ ਦੀ ਖੂੰਡੀ ਫੜ ਲਈ ਤੇ ਗਲ ਵਿੱਚ ਤਸਬੀਹ ਪਾ ਲਈ ਤੇ ਮੋਢੇ ਉੱਪਰ ਮੁਸੱਲਾ ਤੇ ਗਲ ਚੋਲਾ ਪਾ ਕੇ ਆਪਣੇ ਘਰ ਵੀਰਵਾਰ ਨੂੰ ਚੌਂਕੀ ਲਾਉਂਦਾ। ਉਹ ਲੋਕਾਂ ਦੇ ਸਾਹਮਣੇ ਲੋਹੇ ਦੀ ਸੰਗਲੀ ਪਿੰਡੇ ਉੱਤੇ ਮਾਰਦਾ ਤੇ ਲੋਕਾਂ ਨੂੰ ਰਾਜ਼ੀ ਹੋਣ ਦੇ ਢੰਗ ਦੱਸਦਾ। ਜਦੋਂ ਬਹਿਲੋ ਭਗਤ ਘਰੋਂ ਬਾਹਰ ਨਿਕਲਦਾ ਤਾਂ ਭੋਲੇ ਭਾਲੇ ਲੋਕ ਉਸ ਦੇ ਚਰਨਾਂ ਦੇ ਉੱਪਰ ਮੱਥਾ ਟੇਕਦੇ। ਸਭ ਕੁਝ ਹੋਣ ਤੇ ਵੀ ਉਸ ਦੇ ਮਨ ਨੂੰ ਸ਼ਾਂਤੀ ਨਹੀਂ ਸੀ ਮਿਲ ਰਹੀ। ਉਸ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਨਹੀਂ ਸੀ ਹੋ ਰਹੀਆਂ। ਇੱਕ ਦਿਨ ਬਹਿਲੋ ਭਗਤ ਮਾਲਵੇ ਦੇ ਪੀਰ ਭਾਈ ਸਰਵਰੀਏ ਚੇਲਿਆਂ ਦੇ ਨਾਲ ਨਿਗਾਹੇ ਦੇ ਵੱਲ ਤੁਰ ਪਿਆ। ਜਿੱਥੇ ਵੀ ਸਾਰੇ ਰੁਕਦੇ, ਉੱਥੇ ਹੀ ਉਹ ਚੌਂਕੀ ਲਾ ਲੈਂਦੇ। ਪਿੰਡਾਂ ਦੇ ਭੋਲੇ ਭਾਲੇ ਵਸਨੀਕ ਉਹਨਾਂ ਦੇ ਪਾਸ ਆ ਕੇ ਆਪਣੇ ਸਰੀਰਕ ਤੇ ਮਾਨਸਿਕ ਰੋਗਾਂ ਦੇ ਬਾਰੇ ਪੁੱਛਦੇ। ਇਹ ਸਾਰੇ ਭਗਤ ਉਹਨਾਂ ਨੂੰ ਐਸੇ ਬਚਨ ਕਰਕੇ ਭਰਮ ਤੇ ਭੈ ਦੇ ਵਿੱਚ ਪਾ ਦਿੰਦੇ। ਇਸ ਤਰ੍ਹਾਂ ਭਾਈ ਬਹਿਲੋ ਦਾ ਸੰਗ ਨਿਗਾਹੇ ਨੂੰ ਜਾਂਦਾ ਹੋਇਆ ਰਾਮਦਾਸਪੁਰ ਆ ਪੁੱਜਾ। ਰਾਮਦਾਸਪੁਰ ਵਿੱਚ ਉਸ ਵੇਲੇ ਸਰੋਵਰ ਪੱਕਾ ਕਰਨ ਵਾਸਤੇ ਆਵੇ ਚੜ੍ਹਾਉਣ ਦੀਆਂ ਤਿਆਰੀਆਂ ਹੋ ਰਹੀਆਂ ਸਨ। ਉਸ ਵੇਲੇ ਸਤਿਗੁਰੂ ਅਰਜਨ ਸਾਹਿਬ ਜੀ ਸੰਗਤ ਨੂੰ ਉਪਦੇਸ਼ ਦੇ ਰਹੇ ਸਨ ਤੇ ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਸੀ। ਬਹਿਲੋ ਭਗਤ ਜੀ ਸਤਿਗੁਰੂ ਜੀ ਦਾ ਉਪਦੇਸ਼ ਸੁਣਨ ਲਈ ਸੰਗਤ ਦੇ ਨਾਲ ਬੈਠ ਗਏ। ਸਤਿਗੁਰੂ ਜੀ ਉਸ ਵੇਲੇ ਉਪਦੇਸ਼ ਦੇ ਰਹੇ ਸਨ ਕਿ ਜਗਤ ਭਰਮਾਂ ਦੇ ਵਿੱਚ ਡੁੱਬਦਾ ਜਾ ਰਿਹਾ ਹੈ। ਉਹ ਗੁਣ ਤੇ ਔਗਣ ਦੀ ਵਿਚਾਰ ਨਹੀਂ ਕਰਦਾ। ਸੱਚ ਤੇ ਝੂਠ ਦਾ ਗਿਆਨ ਨਹੀਂ, ਜੋ ਕੇਵਲ ਸੱਚੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਹੀ ਪ੍ਰਾਪਤ ਹੋ ਸਕਦਾ ਹੈ। ਸਤਿਗੁਰੂ ਅਰਜਨ ਸਾਹਿਬ ਜੀ ਦੇ ਇਹ ਬਚਨ ਭਾਈ ਬਹਿਲੋ ਦੇ ਮਨ ਦੇ ਵਿੱਚ ਤੀਰ ਵਾਂਗ ਵੱਜੇ। ਉਸ ਦੇ ਮਨ ਵਿੱਚ ਜੋ ਵਹਿਮ ਭਰਮ ਸਨ, ਉਹ ਮਨ ਤੋਂ ਦੂਰ ਹੋਣ ਲੱਗੇ। ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਬਹੁਤ ਮਿਠਾਸ ਸੀ ਤੇ ਜਿਸ ਦੀ ਵਿਆਖਿਆ ਨੂੰ ਸੁਣ ਕੇ ਬਹਿਲੋ ਭਗਤ ਨੂੰ ਪ੍ਰਤੀਤ ਹੋਇਆ ਕਿ ਉਹ ਝੂਠੇ ਸਰਵਰ ਦੀ ਉਪਮਾ ਕਰ ਰਿਹਾ ਹੈ। ਉਸ ਦਾ ਮਨ ਨਿਰਮਲ ਹੋ ਗਿਆ। ਉਸ ਵੇਲੇ ਸਤਸੰਗ ਦੇ ਖਤਮ ਹੋਣ ਤੋਂ ਬਾਅਦ ਸਰਵਰਿਆਂ ਦਾ ਸੰਗ ਤੁਰਨ ਨੂੰ ਕਾਹਲਾ ਪੈ ਗਿਆ। ਬਹਿਲੋ ਭਗਤ ਨੂੰ ਉਸ ਦੇ ਸਾਥੀਆਂ ਨੇ ਉੱਠਣ ਦੇ ਲਈ ਕਿਹਾ। ਬਹਿਲੋ ਭਗਤ ਜੀ ਨੇ ਉਸ ਵੇਲੇ ਜਵਾਬ ਦਿੱਤਾ, ਮੈਂ ਅੱਗੇ ਨਹੀਂ ਜਾ ਸਕਦਾ, ਝੂਠ ਨੂੰ ਛੱਡ ਮੈਨੂੰ ਗਿਆਨ ਦੀ ਪ੍ਰਾਪਤੀ ਹੋ ਗਈ ਹੈ।
ਸਤਿਗੁਰੂ ਜੀ ਦਾ ਉਪਦੇਸ਼ ਸੁਣ ਮੇਰੇ ਅੰਦਰੋਂ ਹਨੇਰਾ ਦੂਰ ਹੋ ਗਿਆ ਹੈ। ਮੈਨੂੰ ਸਮਝ ਆ ਗਈ ਹੈ ਕਿ ਮੈਂ ਆਪਣੇ ਜੀਵਨ ਦੇ ਵਿੱਚ ਗਲਤ ਕਰ ਰਿਹਾ ਹਾਂ। ਉਸ ਪਰਮਾਤਮਾ ਦੀ ਭਾਲ ਵਿੱਚ ਪਤਾ ਨਹੀਂ ਕਿੰਨੇ ਕੁ ਭੋਲੇ ਭਾਲੇ ਮਨੁੱਖਾਂ ਨੂੰ ਗਲਤ ਰਾਹੇ ਪਾਇਆ, ਆਪ ਤਾਂ ਕੂੜ ਪਿੱਛੇ ਫਿਰਦਾ ਹੀ ਸੀ, ਉਹਨਾਂ ਸਾਰਿਆਂ ਨੂੰ ਵੀ ਗਲਤ ਮਾਰਗ ਵਿਖਾਇਆ। ਉਹਨਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਉਹਨਾਂ ਤੋਂ ਮਾਇਆ ਇਕੱਠੀ ਕਰਦਾ ਰਿਹਾ। ਲਾਲਚ ਦੇ ਵੱਸ ਹੋਇਆ ਉਸ ਸੱਚੇ ਪਰਮਾਤਮਾ ਨੂੰ ਮਨੋਂ ਵਿਸਾਰ ਦਿੱਤਾ। ਸਾਥੀ ਸਰਵਰੇ ਕਹਿਣ ਲੱਗੇ, ਇਹ ਕੀ ਕਹਿ ਰਹੇ ਹੋ? ਪੀਰ ਕਰਾਮਾਤੀ ਹੈ, ਉਹ ਤੁਹਾਨੂੰ ਅੰਨ੍ਹਾ ਕਰ ਦੇਵੇਗਾ। ਪਿੰਡ ਤੁਹਾਡਾ ਸਾਰਾ ਗਰਕ ਹੋ ਜਾਵੇਗਾ, ਪਰਿਵਾਰ ਦੁਖੀ ਹੋਵੇਗਾ, ਡੰਗਰ ਮਰ ਜਾਣਗੇ। ਤੁਸੀਂ ਮੰਦੇ ਸ਼ਬਦ ਪੀਰ ਦੀ ਸ਼ਾਨ ਦੇ ਵਿੱਚ ਨਾ ਕਹੋ। ਤੁਸੀਂ ਪੀਰ ਸਰਵਰ ਦੇ ਹੋ। ਇੱਥੇ ਥਾਂ-ਥਾਂ ਤੇ ਪੀਰ ਬਣੇ ਫਿਰਦੇ ਹਨ ਜੋ ਭੋਜਨ ਤੇ ਮਾਇਆ ਦੇ ਭੁੱਖੇ ਹਨ। ਆਪ ਜੀ ਛੇਤੀ ਹੀ ਇੱਥੋਂ ਚੱਲੋ, ਚੌਂਕੀ ਭਰਨ ਦਾ ਵੇਲਾ ਹੋ ਗਿਆ ਹੈ। ਭਾਈ ਬਹਿਲੋ ਜੀ ਨੇ ਜਵਾਬ ਦਿੱਤਾ, ਮੇਰੇ ਤੋਂ ਨਹੀਂ ਜਾ ਹੋਣਾ, ਮੈਂ ਸਤਿਗੁਰੂ ਅਰਜਨ ਜੀ ਦੇ ਚਰਨਾਂ ਦੇ ਵਿੱਚ ਹੀ ਰਹਾਂਗਾ ਤੇ ਸਤਸੰਗ ਦੇ ਵਿੱਚ ਹੀ ਬੈਠਾਂਗਾ। ਇਹ ਕਹਿ ਕੇ ਭਾਈ ਬਹਿਲੋ ਜੀ ਨੇ ਇੱਕ ਇੱਕ ਕਰਕੇ ਸਾਰੀਆਂ ਪੀਰਾਂ ਦੀਆਂ ਨਿਸ਼ਾਨੀਆਂ ਸਰੀਰ ਤੋਂ ਲਾਹ ਕੇ ਸੁੱਟ ਦਿੱਤੀਆਂ। ਪੀਰ ਦੇ ਚੇਲੇ ਹੈਰਾਨ ਤੇ ਉਹਨਾਂ ਦੇ ਵਿੱਚੋਂ ਕਈ ਥਰ-ਥਰ ਕੰਬ ਉੱਠੇ। ਕਈਆਂ ਨੇ ਡਰਾਵੇ ਦਿੱਤੇ, ਪਰ ਬਹਿਲੋ ਜੀ ਨੇ ਇੱਕ ਨਾ ਸੁਣੀ। ਭਾਈ ਬਹਿਲੋ ਜੀ ਉਹਨਾਂ ਦੇ ਕੋਲੋਂ ਉੱਠ ਕੇ ਉੱਧਰ ਚਲਾ ਗਿਆ ਜਿੱਥੇ ਸਰੋਵਰ ਦੀ ਪੁਟਾਈ ਹੋ ਰਹੀ ਸੀ। ਆਪ ਜੀ ਨੇ ਸਿਰ ਉੱਤੇ ਮੜਾਸਾ ਬੰਨ੍ਹਿਆ ਤੇ ਟੋਕਰੀ ਚੱਕ ਕਾਰ ਸੇਵਾ ਕਰਨ ਲੱਗ ਪਏ। ਪੀਰ ਦੇ ਚੇਲੇ ਨਿਰਾਸ਼ ਹੋ ਕੇ ਅੱਗੇ ਤੁਰ ਗਏ। ਉਹਨਾਂ ਦੇ ਵਿੱਚੋਂ ਤਿੰਨ ਜਾਣੇ ਭਾਈ ਬਹਿਲੋ ਜੀ ਨਾਲ ਰਹਿ ਕੇ ਗੁਰੂ ਘਰ ਦੀ ਸੇਵਾ ਕਰਨ ਲੱਗੇ। ਆਪ ਜੀ ਨੇ ਐਸਾ ਪ੍ਰੇਮ ਪਾਇਆ ਕਿ ਸਭ ਕੁਝ ਭੁੱਲ ਗਏ, ਹਰ ਪਾਸੇ ਪਰਮਾਤਮਾ ਹੀ ਨਜ਼ਰ ਆਉਂਦਾ। ਦੋ ਕੁ ਮਹੀਨੇ ਸੇਵਾ ਕਰਦਿਆਂ ਨੂੰ ਹੋਏ, ਮਨ ਦੇ ਵਿੱਚ ਵਿਚਾਰ ਆਇਆ, ਬਹਿਲੋ ਤੂੰ ਭੁੱਲ ਕਰ ਰਿਹਾ ਹੈ। ਸੇਵਾ ਕਰਕੇ ਗੁਰੂ ਕੇ ਲੰਗਰੋਂ ਪ੍ਰਸ਼ਾਦੇ ਕਿਉਂ ਛਕਦਾ ਹੈ? ਕੀ ਸੇਵਾ ਵੇਚ ਰਿਹਾ ਹੈ? ਇਹ ਆਵਾਜ਼ ਉਸ ਦੀ ਆਤਮਾ ਦੀ ਸੀ। ਅਗਲੇ ਦਿਨ ਬਹਿਲੋ ਜੀ ਇੱਕ ਹੱਟੀ ਤੇ ਗਏ ਤੇ ਉਸ ਦੇ ਮਾਲਕ ਦੇ ਨਾਲ ਕੰਮ ਤੇ ਰੱਖਣ ਦੀ ਮੰਗ ਕੀਤੀ। ਉਹਨਾਂ ਨੇ ਆਪ ਜੀ ਨੂੰ ਹਲਦੀ, ਲੂਣ, ਮਿਰਚਾਂ ਆਦਿਕ ਚੀਜ਼ਾਂ ਪੀਹਣ ਦਾ ਕੰਮ ਦੇ ਦਿੱਤਾ। ਆਪ ਜੀ ਨੇ ਸੋਚਿਆ ਕਿ ਇਹਨਾਂ ਪੈਸਿਆਂ ਨੂੰ ਜੋੜ ਕੇ ਸਤਿਗੁਰੂ ਜੀ ਨੂੰ ਕੁਝ ਭੇਟ ਕਰਨਗੇ। ਭਾਈ ਬਹਿਲੋ ਜੀ ਨੇ ਆਪਣਾ ਨਿੱਤ ਕਰਮ ਮਿੱਥਿਆ, ਤੜਕੇ ਉੱਠ ਕੇ ਇਸ਼ਨਾਨ ਕਰਨਾ ਤੇ ਵਾਹਿਗੁਰੂ ਦਾ ਸਿਮਰਨ ਕਰਨਾ, ਫਿਰ ਸਤਸੰਗ ਦੇ ਵਿੱਚ ਬੈਠ ਆਸਾ ਦੀ ਵਾਰ ਦਾ ਕੀਰਤਨ ਸੁਣਨ ਤੋਂ ਬਾਅਦ ਸੇਵਾ ਦੇ ਵਿੱਚ ਰੁੱਝ ਜਾਣਾ। ਇਸ ਤੋਂ ਬਾਅਦ ਹੱਟੀ ਦਾ ਸਾਰਾ ਕੰਮ-ਕਾਰ ਸੰਭਾਲਣਾ ਤੇ ਰਾਤ ਨੂੰ ਪਰਮਾਤਮਾ ਦੀ ਬੰਦਗੀ ਕਰਨੀ। ਸਾਰੇ ਸਿੱਖ ਭਾਈ ਬਹਿਲੋ ਜੀ ਦਾ ਸਤਿਕਾਰ ਕਰਦੇ ਸਨ। ਉਹ ਤਨੋਂ ਮਨੋਂ ਤੇ ਧਨੋਂ ਸਤਿਗੁਰੂ ਜੀ ਦਾ ਸ਼ਰਧਾਲੂ ਸਿੱਖ ਬਣ ਚੁੱਕਾ ਸੀ।
ਇੱਕ ਦਿਨ ਦੀ ਗੱਲ ਹੈ ਕਿ ਇੱਕ ਪਾਸੇ ਵਿਚਾਰ ਹੋ ਰਹੀ ਸੀ ਕਿ ਸਰੋਵਰ ਨੂੰ ਪੱਕਾ ਕਰਨ ਵਾਸਤੇ ਜੋ ਆਵੇ ਪੱਕ ਰਹੇ ਹਨ, ਉਹਨਾਂ ਆਵਿਆਂ ਦੇ ਵਿੱਚ ਚੰਗੀਆਂ ਇੱਟਾਂ ਕਿਵੇਂ ਪਕਾਈਆਂ ਜਾ ਸਕਦੀਆਂ ਹਨ। ਕਿਹੜੀ ਚੀਜ਼ ਬਾਲਣ ਦੇ ਵਿੱਚ ਮਿਲਾਈ ਜਾਵੇ ਤਾਂ ਜੋ ਇੱਟਾਂ ਲਾਲ ਸੁਰਖ ਹੋ ਜਾਣ। ਇੱਕ ਨੇ ਦੱਸਿਆ, ਜੇ ਬਾਲਣ ਦੇ ਵਿੱਚ ਵਿਸ਼ਟਾ ਸੁੱਟਿਆ ਜਾਵੇ ਤਾਂ ਇੱਟਾਂ ਚੰਗੀਆਂ ਪੱਕਦੀਆਂ ਹਨ, ਲਾਲ ਸੁਰਖ ਹੋ ਜਾਂਦੀਆਂ ਹਨ ਤੇ ਕਈ ਸੌ ਸਾਲ ਤੱਕ ਖਰਾਬ ਨਹੀਂ ਹੁੰਦੀਆਂ। ਇਹ ਸੁਣ ਭਾਈ ਬਹਿਲੋ ਜੀ ਨੇ ਫੈਸਲਾ ਕੀਤਾ ਕਿ ਗੁਰੂ ਘਰ ਦੀ ਸੇਵਾ ਕਰਨ ਦਾ ਸੁਨਹਿਰੀ ਮੌਕਾ ਹੈ। ਇਸ ਤੋਂ ਅਗਲੇ ਦਿਨ ਆਪ ਜੀ ਨੇ ਇੱਕ ਟੋਕਰੀ ਦੇ ਵਿੱਚ ਬੋਰੀ ਦਾ ਕੱਪੜਾ ਲਾਇਆ, ਜਿਸ ਟੋਕਰੀ ਦੇ ਵਿੱਚੋਂ ਵਿਸ਼ਟਾ ਵਗੇ ਨਾ। ਵਿਸ਼ਟਾ ਇਕੱਠਾ ਕਰਕੇ ਆਵੇ ਵਿੱਚ ਸੁੱਟਦੇ ਰਹੇ। ਇਹ ਆਪ ਜੀ ਦੀ ਕਠਿਨ ਸੇਵਾ ਸੀ। ਸਰੋਵਰ ਦੇ ਵਿੱਚ ਲਗਾਉਣ ਲਈ ਇੱਟਾਂ ਪੱਕ ਕੇ ਤਿਆਰ ਸਨ, ਜੋ ਲਾਲ ਸੁਰਖ ਤੇ ਸਭ ਨਾਲੋਂ ਚੰਗੀਆਂ ਸਨ। ਸਤਿਗੁਰੂ ਜੀ ਨੂੰ ਪਤਾ ਲੱਗਾ ਕਿ ਚੰਗੀਆਂ ਇੱਟਾਂ ਪੱਕਣ ਦਾ ਕਾਰਨ ਭਾਈ ਬਹਿਲੋ ਜੀ ਦੀ ਸੇਵਾ ਹੈ। ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਦੀ ਜ਼ਬਾਨੋਂ ਇਹ ਬਚਨ ਹੋਇਆ, ਭਾਈ ਬਹਿਲੋ ਸਭ ਨਾਲੋਂ ਪਹਿਲੋ। ਉਸ ਵੇਲੇ ਆਪ ਜੀ ਭਾਈ ਬਹਿਲੋ ਜੀ ਦੀ ਸੇਵਾ ਤੋਂ ਬਹੁਤ ਪ੍ਰਭਾਵਿਤ ਹੋਏ। ਸਿੱਖਾਂ ਨੂੰ ਉਪਦੇਸ਼ ਦਿੱਤਾ ਗਿਆ, ਭਾਈ ਬਹਿਲੋ ਜੀ ਨੂੰ ਇਸ਼ਨਾਨ ਕਰਾਇਆ ਜਾਵੇ। ਇਸ ਤੋਂ ਬਾਅਦ ਗੁਰੂ ਅਰਜਨ ਜੀ ਨੇ ਭਾਈ ਬਹਿਲੋ ਜੀ ਨੂੰ ਮਸੰਦ ਮੁਕੱਰਰ ਕਰ ਦਿੱਤਾ ਤੇ ਨਾਲ ਹੀ ਭਾਈ ਬਹਿਲੋ ਜੀ ਨੂੰ ਹੁਕਮ ਦਿੱਤਾ, ਆਪ ਜੀ ਪਿੰਡ ਜਾ ਕੇ ਰਹੋ, ਆਪ ਜੀ ਦਾ ਸਤਿਕਾਰ ਹੋਵੇਗਾ। ਗੁਰੂ ਘਰ ਦੀ ਸੇਵਾ ਨਾ ਭੁੱਲਣੀ ਤੇ ਗੁਰਮਤਿ ਦਾ ਪ੍ਰਚਾਰ ਕਰਨਾ। ਗੁਰਬਾਣੀ ਆਪ ਪੜ੍ਹਨੀ ਤੇ ਹੋਰਨਾਂ ਨੂੰ ਵੀ ਕੰਠ ਕਰਾਉਣੀ। ਸਤਿਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਭਾਈ ਬਹਿਲੋ ਜੀ ਰਾਮਦਾਸਪੁਰ ਛੱਡਣ ਲਈ ਤਿਆਰ ਹੋ ਗਏ। ਭਾਈ ਬਹਿਲੋ ਜੀ ਦਾ ਭਾਵੇਂ ਚਿੱਤ ਨਹੀਂ ਸੀ ਕਰਦਾ ਗੁਰੂ ਸਾਹਿਬ ਤੋਂ ਵਿਛੜ ਕੇ ਜਾਣ ਤੋਂ, ਇਸ ਲਈ ਜਦੋਂ ਆਪ ਜੀ ਉੱਥੋਂ ਤੁਰੇ ਤਦ ਪ੍ਰੇਮ ਤੇ ਸ਼ਰਧਾ ਦੇ ਅੱਖਾਂ ਦੇ ਵਿੱਚ ਹੰਝੂ ਸਨ। ਭਾਈ ਬਹਿਲੋ ਜੀ ਆਪਣੇ ਪਿੰਡ ਸਤਿਗੁਰੂ arjan dev ji ਦੇ ਕਹਿਣ ਤੇ ਸਿੱਖੀ ਦਾ ਪ੍ਰਚਾਰ ਕਰਨ ਲਈ ਤੁਰ ਪਏ। ਆਪ ਜੀ ਨੇ ਆਪਣੇ ਪਿੰਡ ਆ ਕੇ ਵਰਤਮਾਨ ਫਰੀਦਕੋਟ ਤੇ ਨਾਭੇ ਇਲਾਕੇ ਦੇ ਵਿੱਚ ਗੁਰਮਤਿ ਦਾ ਚੰਗਾ ਪ੍ਰਚਾਰ ਕੀਤਾ। ਗੁਰੂ ਘਰ ਦੇ ਸ਼ਰਧਾਲੂਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਣ ਲੱਗਾ। ਭਾਈ ਬਹਿਲੋ ਜੀ ਮਾਲਵੇ ਦੀ ਸੰਗਤ ਦੇ ਨਾਲ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਹੀ ਰਹਿੰਦੇ ਸਨ। ਆਪ ਜੀ ਗੁਰੂ ਘਰ ਦੇ ਵਾਸਤੇ ਮਾਇਆ ਇਕੱਠੀ ਕਰਕੇ ਵੀ ਭੇਜਦੇ ਸਨ। ਆਪ ਜੀ ਦੇ ਵੰਸ਼ ਵਿੱਚੋਂ ਭਾਈ ਭਗਤਾ ਜੀ ਹੋਏ ਹਨ, ਜਿਸ ਦੇ ਨਾਮ ਉੱਪਰ ਭਗਤਾ ਪਿੰਡ ਹੈ। ਆਪ ਜੀ ਦਾ ਸਾਰਾ ਖਾਨਦਾਨ ਹੀ ਗੁਰੂ ਘਰ ਦੀ ਸੇਵਾ ਤਨੋਂ ਮਨੋਂ ਤੇ ਧਨੋਂ ਕਰਦਾ ਰਿਹਾ। ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਸਾਧ ਸੰਗਤ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।